ਵੜਿੰਗ ਸਾਹਿਬ, ਅੱਜ ਹਲਕਾ ਲਹਿਰੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੌਰਾ ਕਰਕੇ ਆਏ ਹੋ ਘੱਗਰ ਦਰਿਆ ਦਾ, ਲੋਕਾਂ ਨੂੰ ਮਿਲਿਓ, ਕਿੱਦਾਂ ਦੇ ਹਾਲਾਤ ਹੈ, ਕਿੱਦਾਂ ਦੇ ਸਰਕਾਰ ਵੱਲੋਂ ਜਿਹੜੇ ਅਗਾਊਂ ਪ੍ਰਬੰਧ ਕੀਤੇ ਨਜ਼ਰ ਆਏ?
ਦੇਖੋ ਬਈ, ਗੱਲ ਇਹ ਹੈ, ਮੈਂ ਪੂਰੇ ਪੰਜਾਬ ਦਾ ਦੌਰਾ ਕਰ ਚੁੱਕਿਆ। ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ। ਜਿੱਥੇ ਗਏ ਆ ਲੋਕ ਚੀਕਾਂ ਮਾਰਦੇ ਆ। ਅੱਜ ਮੈਂ ਇੱਥੇ ਆਇਆ ਸੀ, ਮੈਂ ਵੀ ਇੱਥੇ ਇੱਕ ਮੰਤਰੀ ਹੈਗਾ, ਉਹ ਵੀ ਹੈ ਵੀ ਸਿੰਚਾਈ ਮੰਤਰੀ, ਜਿਹਦੇ ਅੰਦਰ ਨਹਿਰਾਂ, ਡਰੇਨ, ਘੱਗਰ ਸ਼ੱਗਰ ਇਹ ਸਭ ਆਉਂਦੇ। ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ ਹੈ, ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ। ਰਾਹ 'ਚ ਵੀ ਬੰਨ ਮਾਰੀ ਜਾਂਦੇ। ਇੱਕ ਪਹਿਲੇ ਥਾਂ ਤੇ ਗਏ ਸੀ,
ਮਕੋਟ ਸਾਹਿਬ, ਚਾਂਦੂ।
ਚਾਂਦੂ ਗਏ ਸੀ, ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ, ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਣ ਤੇ ਪੰਪ ਨਾਲ ਉਹ ਪਾਣੀ ਚੱਕ ਲੈਣ। ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਕੋਟ ਸਾਹਿਬ, ਉਹ ਕਹਿੰਦੇ ਆ, ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨੇ ਨਗਦੀ। ਇੱਥੇ ਆਏ ਆ ਤਿੰਨ ਪਿੰਡਾਂ ਦੇ ਆਸੇ ਪਾਸੇ ਲੋਕ ਬੈਠੇ ਆ, ਇਹ ਕਹਿੰਦੇ ਸਾਡੀ 1 ਰੁਪਿਆ ਦੀ ਗੇੜਾ ਤਾਂ ਮਾਰ ਗਏ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਅੱਜ ਲੋਕਾਂ ਨੂੰ ਤੇਲ ਚਾਹੀਦਾ, ਮਿੱਟੀ ਚਾਹੀਦੀ ਹੈ, ਕੋਠੇ ਲੋਕਾਂ ਦੇ ਡਿੱਗ ਪਏ, ਜ਼ਮੀਨਾਂ ਚੋਂ ਚੱਕਣਗੇ ਪਾਈਪ, ਪੱਖੇ। ਇਹ ਪਤਾ ਕੀ ਹੈ, ਸਰਕਾਰ ਦੇ ਵਾਸਤੇ ਇੱਕ ਚੁੰਡੀ ਵਾਲਾ ਕੰਮ ਹੈ, ਚੁੰਡੀ ਵਾਲਾ। ਜੇ 50 ਪੱਖੇ ਇੱਥੇ ਲਾਤੇ ਤੇ 50 ਉੱਥੇ ਲਾਤੇ ਤੇ 50 ਉੱਥੇ ਲਾ ਦੇਣ, ਇਹ ਕਿਹੜਾ ਕੰਮਾਂ ਚੋਂ ਕੰਮ ਹੈ ਸਰਦਾਰ ਜੀ? ਜੇ ਸਿੰਚਾਈ ਮੰਤਰੀ, ਮੈਂ ਬੰਦਾ ਤਾਂ ਮੈਨੂੰ ਉਹ ਚੰਗਾ ਲੱਗਦਾ ਸੀ, ਸ਼ਰੀਫ ਲੱਗਦਾ ਸੀਗਾ, ਪਰ ਜੇ ਸਿੰਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ, ਤੇ ਰੱਬ ਦੇ ਵਾਸਤੇ ਇਹ ਸਰਕਾਰ ਨੇ ਪੰਜਾਬ ਨੂੰ, ਜਿਹੜਾ ਰੰਗਲਾ ਪੰਜਾਬ ਸੀ, ਇਹਨੂੰ ਗੰਧਲਾ ਪੰਜਾਬ ਬਣਾਤਾ। ਮੈਂ ਸੀਬੀਆ ਸਾਹਿਬ, ਰਾਹੁਲ ਜੀ, ਦੁਰਲਭ ਜੀ, ਹੈਨਰੀ ਸਾਹਿਬ, ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਵਾਸਤੇ ਆਏ ਹਾਂ। ਇੰਨੀ ਮਾੜੀ ਹਾਲਤ ਹੈ, ਰੌਲਾ ਪਿਆ ਫਿਰਦਾ ਹੈ। ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਜੀ। ਇੱਕ ਬੀਜੇਪੀ ਨੇ, ਹੁਣ ਬੀਜੇਪੀ ਵਾਲਾ ਕਹਿੰਦਾ ਮੈਂ 1600 ਕਰੋੜ ਦੇ ਚੱਲਿਆ। ਤੁਹਾਨੂੰ ਪਤਾ ਹੈ, ਤੁਸੀਂ ਤਾਂ ਅਜਨਾਲੇ ਗਏ ਨਹੀਂ, 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ ਹੈ, ਮਰ ਗਿਆ। 70,000 ਤੋਂ ਘੱਟ, 75 ਤੋਂ ਕੋਈ ਗਾਂ ਤੇ ਮੱਝ ਨਹੀਂ ਆਉਂਦੀ, ਆਉਂਦੀ ਹੈ? ਕੋਠੇ ਡਿੱਗ ਪਏ, ਟਿਊਬਵੈੱਲ ਬਹਿ ਗਏ, ਫਰਿੱਜ ਸੜ ਗਏ, ਮੋਟਰਾਂ ਸੜ ਗਈਆਂ, ਘਰ ਪਾਟ ਗਏ। ਇਹ ਹਾਲਾਤ ਹੈ ਤੇ ਜ਼ਮੀਨਾਂ 4.5 ਲੱਖ ਏਕੜ ਤਬਾਹ ਹੋ ਗਈ ਹੈ, ਪਾਣੀ ਉੱਤੋਂ ਦੀ ਚਲਾ ਗਿਆ। ਹਜੇ ਉਹਨਾਂ 50,000 ਰੁਪਏ ਦੀ ਤਾਂ ਫਸਲ ਗਈ ਕੱਲਾ ਝੋਨਾ, 15,000 ਉਹਦੀ ਬਿਜਾਈ ਗਈ, 65,000 ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ, ਉਹਨੂੰ ਚੱਕਣ ਤੇ 15-20 ਹਜ਼ਾਰ ਲੱਗਣਾ। ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ, ਰੇਤ ਚੱਕਣ ਦੀ 31 ਦਸੰਬਰ ਤੱਕ, ਉਦੋਂ ਫੇਰ ਅਸੀਂ ਚੱਕਾਂਗੇ।
ਅੱਜ ਦਾ ਅੱਗੇ ਜੀ
ਆਪਦੇ ਖੇਤ ਵਿੱਚੋਂ ਜਾਂ
ਸਾਡਾ ਇਹ ਨਾਰਾ ਚਲਾਵਾਂਗੇ ਜੋ ਦਿੱਤਾ ਹੈ, ਸਾਡਾ ਖੇਤ, ਸਾਡਾ ਰੇਤਾ, ਸਾਡਾ ਖੇਤ।
ਸਾਡਾ ਖੇਤ।
ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ, ਅੱਛਾ ਉਹ ਆਇਆ ਉਹਨਾਂ ਦਾ ਮੰਤਰੀ, ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ। ਬਈ ਮਾਈਨਿੰਗ ਕਰਕੇ ਐਨਵਾਇਰਮੈਂਟ ਦੀ ਕਲੀਅਰੈਂਸ ਤਾਂ ਤੁਸੀਂ ਦਿੰਦੇ ਹੋ ਵਾਤਾਵਰਨ ਵਾਲੀ ਤੁਸੀਂ ਨਾ ਦਿਓ 40-40 ਫੁੱਟ ਦੇ।
ਜੀ,
ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ, ਇੱਧਰ ਚੱਲਦੇ ਸੀ ਇੱਧਰ ਨੂੰ ਹੋ ਗਏ, ਨੁਕਸਾਨ ਤਬਾਹੀ ਹੋ ਗਈ। ਕਹਿੰਦੇ 12,000 ਕਰੋੜ ਰੁਪਏ, 12,000 ਕਰੋੜ ਮੋਦੀ ਨੇ ਥੋੜੀ ਦਿੱਤਾ ਹੈ। ਇਹ 12,000 ਕਰੋੜ ਰੁਪਈਆ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਦਾ, ਜਿਹੜੀਆਂ ਸਰਕਾਰਾਂ ਬਣਦੀਆਂ 5 ਸਾਲਾਂ 'ਚ ਜਿਹੜਾ SDRF ਦਾ ਫੰਡ ਹੈ, ਜਿਹੜੀ ਉਹ 12,500 ਕਰੋੜ ਕਹਿੰਦਾ ਹੈ, ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ। ਮਨਮੋਹਨ ਸਿੰਘ ਲਿਆਇਆ ਸੀ ਇਹ ਸਕੀਮ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ ਹੈ। ਉਹ 5 ਸਾਲਾਂ 'ਚ 2-3 ਹਜ਼ਾਰ ਕਰੋੜ ਰੁਪਇਆ ਜਿਹੜੀ ਦਿੱਲੀ ਸਰਕਾਰ ਹੁੰਦੀ ਹੈ ਉਹ ਦੇ ਦਿੰਦਾ ਹੈ। ਉਹ ਪੈਸਾ ਬਣਦਾ ਬਣਦਾ 12,500 ਕਰੋੜ ਰੁਪਏ ਦੀ ਉਸ ਦੀ ਗੱਲ ਕਰਦੇ ਆ। ਕੇਂਦਰ ਨੂੰ ਪਤਾ ਹੈ ਕਿ ਉਹ 12,500 ਕਰੋੜ ਹੈ ਨਹੀਂ, ਉਹ ਕਿੱਧਰ ਗਿਆ ਹੁਣ ਦੱਸਾਂ? ਉਹ ਕੁਝ ਤਾਂ ਮਸ਼ਹੂਰੀਆਂ ਤੇ ਲੱਗ ਗਿਆ ਮਾਨ ਸਾਹਿਬ ਦੀਆਂ ਤੇ, ਕੁਝ ਲੱਗ ਗਿਆ ਦਿੱਲੀ ਦੇ ਇਲੈਕਸ਼ਨਾਂ 'ਚ, ਕੁਝ ਲੱਗ ਗਿਆ ਤਨਖਾਹਾਂ ਤੇ, ਉਹ ਜ਼ੀਰੋ ਹੈ।
ਸਭ ਤੋਂ ਜ਼ਿਆਦਾ
ਦਿੱਲੀ ਨੂੰ ਵੀ ਪਤਾ ਹੈ। ਧੋਖਾ ਇਸ ਗੱਲ ਦਾ ਹੈ ਵੀ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਕੋਲੇ ਪੈਸਾ ਹੈ ਨਹੀਂ, ਇਹਨਾਂ ਨੇ ਹੋਰ ਪਾਸੇ ਵਰਤ ਲਿਆ। ਇਸ ਦੇ ਬਾਵਜੂਦ ਤੁਸੀਂ 50,000 ਕਰੋੜ ਰੁਪਏ ਦੇ ਨੁਕਸਾਨ ਦਾ 1600 ਕਰੋੜ ਦੇ ਕੇ ਗਏ ਹੋ। ਇਹ ਵਿਤਕਰਾ ਹੈ ਪੰਜਾਬੀਆਂ ਦੇ ਨਾਲ, ਜਾਣ ਬੁੱਝ ਕੇ ਵੀ ਪੰਜਾਬ ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ। 2023 ਚ ਘੱਗਰ ਨੇ ਬੜਾ ਨੁਕਸਾਨ ਕੀਤਾ ਇੱਥੇ ਸਾਡਾ।
ਬਹੁਤ ਜ਼ਿਆਦਾ ਕੀਤਾ ਜੀ।
ਦੱਸੋ ਕੀ ਆਇਆ? 6800 ਰੁਪਿਆ, ਕਿਸੇ ਨੂੰ 5000 ਕਹਿੰਦਾ ਸੀ, ਮਾਨ ਸਾਹਿਬ ਕਹਿੰਦੇ ਸੀ, ਕਹਿੰਦੇ ਮੁਰਗੀ ਦਾ ਵੀ ਦੇਊਂਗਾ, ਅੰਡੇ ਦਾ ਵੀ, ਬੱਕਰੀ ਦਾ ਦੇਊਂਗਾ।
ਕੁਝ ਵੀ ਨਹੀਂ ਮਿਲਿਆ ਜੀ। 5 ਕਿੱਲਿਆਂ ਦਾ ਦਿੱਤਾ ਜੀ।
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਇਹ ਦੁਬਾਰੇ ਨਹੀਂ ਬਣਨਾ, ਇਹ ਪਹਿਲੀ ਤੇ ਅਖੀਰਲੀ ਵਾਰੀ ਹੈ। ਗੋਇਲ ਸਾਹਿਬ, ਮੈਂ ਤੁਹਾਡਾ ਬੜਾ ਸਤਿਕਾਰ ਕਰਦਾ, ਜੇ ਸੇਵਾ ਕਰ ਸਕਦਾ ਮਿੱਤਰਾ ਕਰ ਲਾ। ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ, ਬੜੇ ਬੜੇ ਗਏ, ਬੜੇ ਬੜੇ ਮੰਤਰੀ ਆਏ, ਕਿਸੇ ਨੇ ਨਹੀਂ ਯਾਦ ਰੱਖਣਾ। ਜੇ ਸੇਵਾ ਨਿਭਾ ਲਓਗੇ ਤਾਂ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ। ਇਰੀਗੇਸ਼ਨ ਮਿਨਿਸਟਰ ਹੋਵੇ, ਸਿੰਚਾਈ ਮੰਤਰੀ ਹੋਵੇ ਤੇ ਮੂਣਕ ਵਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ, ਇਹੋ ਜੀ ਮੰਤਰੀ ਤੋਂ ਚੰਗਾ ਹੈ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਤੇ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਹੈ, ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ, ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ। ਤਿਲ ਫੁੱਲ ਭੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਹੈ।
ਤੇ ਅਸੀਂ ਵੀ ਜੋ ਆਪਦੇ ਨਿੱਜੀ ਉਹਦੇ ਚੋਂ ਕਰ ਸਕਦੇ ਹਾਂ, ਹਮੇਸ਼ਾ ਤਿਆਰ ਹੈ, ਇਸ ਤੋਂ ਬਾਅਦ ਵੀ ਤਿਆਰ ਹੈ। ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ, ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰ ਦਿਓ, ਫਿਰ ਮੈਂ ਫੇਰ ਆ ਜਾਊਂਗਾ ਨਾਲ।
ਇੱਕ ਡਰੇਨਾਂ ਦੀ ਸਫਾਈ ਦੇ ਨਾਂ ਤੇ 250 ਕਰੋੜ ਦਾ ਜਿਹੜਾ ਰੌਲਾ ਹੈ ਵਿਧਾਨ ਸਭਾ 'ਚ ਵੀ ਚੱਲਿਆ ਤੇ ਹਲਕਾ ਲਹਿਰਾ 'ਚ ਵੀ।
ਯਾਰ ਹੁਣ ਉਹ ਮੇਰੇ ਤੋਂ ਤੂੰ ਕਵਾਉਣਾ ਹੈ। ਜੇ 250 ਕਰੋੜ ਦੀਆਂ ਡਰੇਨਾਂ ਮਿੱਤਰਾ ਸਾਫ਼ ਕੀਤੀਆਂ ਹੁੰਦੀਆਂ ਤੇ ਫਿਰ ਆਹ ਕੜੇਲ ਵਾਲਿਆਂ ਨੂੰ ਤੇ ਮੂਣਕ ਵਾਲਿਆਂ ਨੂੰ ਤੇ ਚਾਂਦੂ ਵਾਲਿਆਂ ਨੂੰ ਫਿਰ ਡਰੇਨਾਂ ਤੇ ਬਹਿਣ ਦੀ ਲੋੜ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ। ਉਹਦੇ ਖੁਲਾਸੇ ਮੀਡੀਆ 'ਚ ਬੜੇ ਹੋਏ ਹੈ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਹੈ। ਇਹਦੀ ਵੱਡੇ ਸਤਰ ਤੇ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ। ਇਹ ਪੂਰੇ ਪੰਜਾਬ ਦੀ ਗੱਲ ਹੈ, ਇਹ ਇਕੱਲੇ ਇੱਥੋਂ ਦੀ ਗੱਲ ਨਹੀਂ। ਸੋ ਮੈਂ ਚਾਹੂੰਗਾ ਕਿ ਜੁਡੀਸ਼ਰੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ।
ਇੱਕ ਐਸਡੀਓ ਸਸਪੈਂਡ ਕੀਤਾ ਇੱਥੇ ਲਹਿਰੇ ਹਲਕੇ 'ਚ ਘਪਲੇ ਪਿੱਛੇ।
ਐਸਡੀਓ ਤਾਂ ਵਿਚਾਰਾ ਜਾਣ ਕੇ ਮਾਰਤਾ ਹੋਣਾ ਕੋਈ ਨਿੱਕਾ ਐਸਡੀਓ।
ਉਹ ਸਟਿੰਗ 'ਚ ਫੜਿਆ ਗਿਆ ਜੀ ਜਿਹੜਾ।
ਉਹ ਸਟਿੰਗ 'ਚ ਫੜਿਆ ਹੀ ਜਾਣਾ ਸੀ, ਅਗਲੇ ਨੇ ਵਰਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਨਹੀਂ ਵਿਰਿਆ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਐਸਡੀਓ ਸਸਪੈਂਡ ਹੋਣਾ ਜਾਂ ਸਿਪਾਹੀ ਸਸਪੈਂਡ ਹੋਣਾ ਜਾਂ ਜੇਈ ਹੋਣਾ, ਇਹ ਜਾਣਬੁੱਝ ਕੇ ਬੇਵਕੂਫ ਬਣਾਉਂਦੀ ਹੈ। ਗੱਲ ਤਾਂ ਵੱਡੀ ਮੱਛੀ ਨੂੰ ਫੜੋ ਜਿਹਨੇ ਇਹ ਸਾਰਾ ਕੰਮ ਕਰਾਇਆ ਹੈ। ਇਹ ਐਵੇਂ ਐਸਡੀਓ ਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ? ਲਓ ਵੀ ਸਾਧ ਸੰਗਤ, ਅਸੀਂ ਤੁਹਾਡੇ ਵਾਸਤੇ ਤਿਆਰ ਹੈ। ਪ੍ਰਗਟ ਸਿਆਂ ਸੰਗਤ ਜੀ, ਬਾਬਾ ਜੀ, ਜੋ ਹੁਕਮ ਲਾਓਗੇ ਗਾਂਹ ਵੀ ਫਿਰ ਗੇੜਾ ਮਾਰੂੰਗਾ। ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ, ਜੇ ਫੇਰ ਲੋੜ ਹੋਈ ਫੇਰ ਆ ਜਾਊਂਗਾ। ਚੰਗਾ।